ਬੱਤ ਮੈਂ ਤੁਹਾਨੂੰ ਚੇਤ ਜੇ ਸਵੇਰ ਕਰਤੋ ਹਾਂ ਮੁੱਖ ਕਿ ਸੁਦਾ ਮੇਰਾ ਨਾਮ ਨੀਸ਼ਾ ਚੋਹਾਨ ਹੈ ਮੈਂ ਪਿੰਡ ਪੈਣ ਮਿਲਵਾ ਦੀ ਰਹਿਣ ਵਾਲੀ ਆ ਮੇਰੇ ਹਸਬੰਦ ਦੀਪਕ ਸਿੰਘ ਉਹ ਅਮੋਲ ਕੰਪਨੀ ਜੌਬ ਕਰਦੇ ਆ ਗੱਲ तकरीबन ਕੋਈ ਸ਼ਾਮੀ 6:30 8 ਵਜੇ ਦੀ ਗੱਲ ਹੈ ਮੇਰੇ ਬੱਚੇ ਦੋ ਤੇ ਮੇਰੇ ਫਾਦਰ ਸਾਹਿਬ ਘਰ ਸੀਗੇ ਤੇ ਘਰ ਕੋਈ ਨਹੀਂ ਸੀ ਤੇ ਇਹਨਾਂ ਸਾਡੇ ਸਾਹਮਣੇ ਗਵਾਂਡ ਵਾਲੇ ਉਹ ਸਾਡੇ ਘਰ ਆਏ ਆ ਤੇ ਉਹਨਾਂ ਮੇਨੇ ਮਾਰਕੋਟਾਈ ਕੀਤੀ ਉਸ ਉਹਨਾਂ ਦੀ ਕੋਈ ਪਹਿਲੀ ਰੰਜਿਸ਼ ਹੈਗੀ ਸੀ ਸਾਡੇ ਅੱਜ ਤੋਂ ਕੋਈ 2-4 ਮਹੀਨੇ ਪਹਿਲਾਂ ਰਾਜਨੀਤੀ ਦੀ ਪ੍ਰੋਬਲਮ ਹੈਗੀ ਇਹਨਾਂ ਨੇ ਸਾਡੇ ਗੇਟ ਅੱਗੇ ਕੁਰਸੀ ਰਖਾਈ ਸੀ ਉਹ ਕੁਰਸੀ ਅਸੀਂ ਐਸਐਸਪੀ ਅੱਗੇ ਪਹਿਲਾਂ ਐਸਐਚਓ ਕੇ ਪੇਸ਼ ਹੋਏ ਆਉਣ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਉਸ ਤੋਂ ਬਾਅਦ ਸੇ ਐਸਐਸਪੀ ਅੱਗੇ ਪੇਸ਼ ਹੋਏ ਆ ਉਹ ਉੱਥੇ ਸਾਡੀ ਜਾ ਕੇ ਜਿਹੜੀ ਹੈ ਮਲਬੀ ਰਾਜਨਾਮਾ ਹੋਇਆ ਤੇ ਕੋਈ ਜਿਹੜੀ ਆਪਾਂ ਚਕਵਾਈ ਉਹ ਵੀ ਤਕਰੀਬਨ 3 ਮਹੀਨੇ ਬਾਅਦ ਉਸ ਵਾਰ ਕੱਲ ਕੀ ਗੱਲ ਹੋਈ ਹੈ ਕੱਲ ਇਹ ਸਾਡੇ ਗੇਟ ਦੇ ਅੱਗੇ ਆਏ ਆ ਸਾਡਾ ਗੇੜ ਖੜਕਾਇਆ ਜੋਰ-ਜੋਰ ਦੀ ਰਾਨੀ ਜਦੋਂ ਮੈਂ ਗੇਟ ਖੋਲ੍ਹਿਆ ਆ ਗੇੜ ਖੋਲਣ ਤੋਂ ਬਾਅਦ ਸਭ ਤੋਂ ਪਹਿਲਾਂ ਉਹਨਾਂ ਦੀ ਬੇਟੀ ਤਾਨੀ ਆ ਉਹ ਅੰਦਰ ਆਈ ਆ ਤਾਨੀਆ ਨੇ ਆ ਕੇ ਪਹਿਲਾਂ ਮੇਰੇ ਥੱਪੜ ਮਾਰਿਆ ਆ ਉਸ ਤੋਂ ਬਾਅਦ ਫਿਰ ਉਹਨਾਂ ਦਾ ਬੇਟਾ ਹਰਸ਼ ਅਰਸ਼ਦੀਪ ਸਿੰਘ ਆਇਆ ਫਿਰ ਪਿੰਕੀ ਦੇਵੀ ਆਈ ਹੈ ਰੋਸ਼ੀ ਰੋਸ਼ਨ ਲਾਲ ਆਇਆ ਇਹ ਸਾਰੇ ਅੰਦਰ ਆਇਆ ਇਹਨਾਂ ਨੇ ਮੇਰੇ ਤੇ ਹਮਲਾ ਕੀਤਾ ਹੈ ਉਹ ਸਾਰੀ ਰਿਕਾਰਡਿੰਗ ਜਿਹੜੀ ਸੀਸੀਟੀਵੀ ਕਮਰੇ ਵਿੱਚ ਹੋ ਗਈ ਦੀ ਹੈ ਇਹਨਾਂ ਨੇ ਪਹਿਲਾਂ ਮੈਨੂੰ ਚੰਗਾ ਮਰਫੀ ਮੇਰਾ ਗਾਲਾ ਕੁੱਟਣ ਦੀ ਕੋਸ਼ਿਸ਼ ਕੀਤੀ ਹੈ ਦੇਖੋ ਮੇਰੇ ਨਿਸ਼ਾਨ ਵੇ ਦੇ ਆ ਠੀਕ ਹੈ ਉਸ ਤੋਂ ਬਾਅਦ ਮੇਰਾ ਇਹ ਜਿਹੜਾ ਮੂੰਹ ਹੈ ਇਹ ਇਹਨਾਂ ਨੇ ਘੋਟਿਆ ਚੰਗੀ ਤਰ੍ਹਾਂ ਇਹ ਨਿਸ਼ਾਨ ਸਾਰੇ ਪਏ ਦੇ ਮੇਰੇ ਬਾਅਦ ਵਿੱਚ ਜਦੋਂ ਮੈਨੂੰ ਇਹਨਾਂ ਨੇ ਮੇਰੇ ਸੋਹਰਾ ਸਾਹਿਬ ਮੈਨੂੰ ਖਿੱਚੇ ਕਦੇ ਅੰਦਰ ਨੂੰ ਵੀ ਮਤਲਬ ਕਿ ਤੈਨੂੰ ਬਾਹਰ ਨਾ ਲੈ ਕੇ ਜਾਣ ਤੇ ਇਹਨਾਂ ਨੇ ਜਿਆਦਾ ਮਤਲਬ ਘੋਟਣਾ ਤੈਨੂੰ ਬਟ ਇਹਨਾਂ ਨੇ ਮੈਨੂੰ ਖਿੱਚ ਇਹ ਛੇ ਜਾਣੇ ਸੀ ਇਹ ਮੈਨੂੰ ਖਿੱਚ ਕੇ ਬਾਹਰ ਲੈ ਗਏ ਆ ਤੇ ਮੈਂ ਮਤਲਬ ਪਿੱਛੇ ਨੂੰ 도ੜੇ ਕਰਦੀ ਆ ਬਟ ਇਹ ਮੈਨੂੰ ਖਿੱਚ ਕੇ ਬਾਹਰ ਲੈ ਗਏ ਬਾਹਰ ਜਾ ਕੇ ਇਹਨਾਂ ਦੇ ਹਸਬੰਦ ਵੀ ਉੱਥੇ ਹੀ ਗਿਸਾਰੇ ਇਹਨਾਂ ਦਾ ਬੇਟਾ ਜਿਹੜਾ ਆਸ਼ਿਪ ਹੈਗਾ ਆ ਉਹਨੇ ਮੇਰੇ ਪਹਿਲਾਂ ਇਹ ਚੁੰਨੂ ਤਾਰਕ ਥਲੇ ਸੁੱਤੀ ਹੈਗੀ ਆ ਤੇ ਬਾਅਦ ਵਿੱਚ ਮੇਰੇ ਕੱਪੜੇ ਪਾੜੇ ਸਾਰੇ ਤੇ ਮੇਰੀ ਛਾਤੀ ਉੱਤੇ ਬੈਠਿਆ ਉਹ ਉੱਥੇ ਸਾਰੇ ਗਵਾਹ ਹੈਗੇ ਆ ਸਾਬ ਵੀ ਜਿਹੜਾ ਆ ਉਹ ਗਵਾਹ ਹੈ ਉੱਥੇ ਮੇਰਾ ਦੇਵਰ ਆ ਉਹ ਸਵਾਦ ਉਹਨੇ ਮੇਰੇ ਜਦੋਂ ਕੱਪੜੇ ਪਾੜੇ ਆ ਮੇਰੇ ਇੱਥੇ ਗਲਾ ਘੋਟਿਆ ਆ ਮੇਰੇ ਇੱਥੇ ਬੈਠਿਆ ਤੇ ਮੇਰੇ ਕੰਨ ਵਿੱਚ ਮੈਨੂੰ ਕੋਈ ਹੋਸ਼ ਨਹੀਂ ਮੈਨੂੰ ਕੀ ਹੋਇਆ ਕ ਤਾਂ ਮੇਰੇ ਹੱਥ ਫੜਦੇ ਹੀ ਰੋਸ਼ਨ ਨੇ ਰੋਸ਼ਨ ਲਾਲ ਜਿਹੜਾ ਹੈ ਉਹਨੇ ਮੇਰੇ ਹੱਥ ਫੜਦੇ ਤੇ ਮੇਰੇ ਮੂੰਹ ਤੇ ਚਪੇੜਾਂ ਦੀ ਚਪੇੜਾ ਵੱਜੇਗਾ ਨਹੀਂ ਮੈਂ ਕੱਲੀ ਹੈਗੀ ਸੀ ਘਰ ਮੇਰੇ ਸਹੁਰਾ ਸਾਹਿਬ ਵਿਚਾਰੇ ਬਜ਼ੁਰਗ ਹੈਗੇ ਆ ਉਹ ਗੇਟ 'ਚ ਖੜੇ ਹੋ ਕੇ ਰੋਲਾ ਪਾ ਰਿਸੀ ਛੱਡ ਦੋ ਛੱਡ ਦੋ ਇਹਨਾਂ ਨੇ ਮੇਰੇ ਸਹੁਰਾ ਸਾਹਿਬ ਦੇ ਵੀ ਦੋ ਤਿੰਨ ਥੱਪੜ ਮਾਰੇ ਆ ਉਸ ਤੋਂ ਬਾਅਦ ਕੀ ਹੋਇਆ ਕਿ ਕੋਈ ਬਹੁਤ ਦੂਰੋਂ ਉਹ ਆਇਆ ਤੇ ਉਹਨੇ ਸਾਡੀ ਮਲਪੀ ਸਾਨੂੰ ਛੜਾਇਆ ਵੀ ਛੱਡੋ ਕੁੜੀ ਨੂੰ ਹੋਸ਼ ਨਹੀਂ ਹੈਗੀ ਉਹ ਮ ਇਹਨਾਂ ਨੇ ਮੇਰੀ ਜਿਹੜੀ ਪਿੰਕੀ ਦੇਵੀ ਉਹਨੇ ਮੇ ਲੱਤ ਮਾਰੀ ਤੇ ਮੈਂ ਫਿਰ ਆਪਣੇ 베ੜੇ ਜਾ ਪਈਆਂ 베ੜੇ ਜਾਣ ਦੇ ਬਾਅਦ ਵੀ ਇਹਨਾਂ ਨੇ ਮਤਲਬ ਕਿ ਫੇਅਰ ਕੁੱਟਣਾ ਸ਼ੁਰੂ ਕੀਤਾ ਮੈਨੂੰ ਮੈਨੂੰ ਖਿੱਚ ਕੇ ਲੱਤੋ ਫੇਰ ਲੱਗੀ ਹੈ ਬਾਅਦ ਸੀ ਸੀਟੀ ਕੈਮਰੇ ਚ ਸਭ ਕੁਝ ਰਿਕਾਰਡਿੰਗ ਹੈਗੀ ਹੈ ਉਹਦੀ ਚੈਨੀ ਸੀ ਕਿ ਮੈਂ ਗੱਲੇ ਚ ਪਾਈ ਦੀ ਸੀ ਉਹ ਮੇਰੀ ਚੈਨੀ ਮੇਰੀ ਗੱਲੇ ਚ ਹੈ ਨਹੀਂ ਮੇਰਾ ਫੋਨ ਇਹ ਵੀ ਮੇਰਾ ਫੋਨ ਉਹਨੇ ਖੋ ਲਿਆਦਾ ਸੀ ਇਹ ਅੱਧੇ ਘੰਟੇ ਬਾਅਦ ਮੈਨੂੰ ਮੇਰਾ ਫੋਨ ਉਹ ਤੋਂ ਕਿਸੇ ਨੇ ਲੈ ਗਏ ਮੈਨੂੰ ਦਿੱਤਾ ਬਟ ਮੇਰੀ ਚੈਨੀ ਮੈਨੂੰ ਅਜੇ ਤੱਕ ਨਹੀਂ ਮਿਲੀ ਹੈਗੀ